ਪੈਰਿਸ ਓਲੰਪਿਕ 'ਚ ਹਾਕੀ ਟੀਮ ਵੱਲੋਂ ਜਦੋਂ ਕਾਂਸੀ ਦਾ ਤਗਮਾ ਜਿੱਤਿਆ ਗਿਆ ਤਾਂ ਚਰਚਾ ਪੂਰੀ ਦੁਨੀਆ ਦੇ ਵਿੱਚ ਛਿੜ ਗਈ। ਉਸੇ ਤਰ੍ਹਾਂ ਹੀ ਚਰਚਾ ਛਿੜ ਗਈ ਉਸ ਪਲੇਅਰ ਦੀ ਜਿਸ ਪਲੇਅਰ ਦੀ ਵੱਖਰੀ ਪਛਾਣ ਸੀ। ਮੈਂ ਗੱਲ ਕਰ ਰਿਹਾ ਜਰਮਨਪ੍ਰੀਤ ਸਿੰਘ ਹੋਰਾਂ ਦੀ। ਪੰਜਾਬ ਪਹੁੰਚੇ ਨੇ ਔਰ ਪੰਜਾਬ ਸਰਕਾਰ ਵੱਲੋਂ ਇਹਨਾਂ ਨੂੰ ਵਿਸ਼ੇਸ਼ ਸਨਮਾਨ ਵੀ ਦਿੱਤਾ ਗਿਆ। ਜਰਮਨਪ੍ਰੀਤ, ਪਹਿਲਾਂ ਤਾਂ ਬਹੁਤ ਮੁਬਾਰਕਾਂ ਤੁਹਾਨੂੰ, ਇੱਕ ਕਰੋੜ ਰੁਪਏ ਮਿਲਿਆ ਸਨਮਾਨ ਵਜੋਂ ਸੀਐਮ ਸਾਹਿਬ ਨੇ ਦਿੱਤਾ, ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਬਹੁਤ ਬਹੁਤ ਤੁਹਾਨੂੰ ਸਰਕਾਰ ਦਾ ਕਿ ਇੰਨਾ ਮਾਨ ਸਨਮਾਨ ਦੇਣ ਵਾਸਤੇ।
ਇਸ ਤੋਂ ਪਹਿਲਾਂ ਤੁਹਾਡੀ ਨਰਿੰਦਰ ਮੋਦੀ ਹੋਰਾਂ ਨਾਲ ਗੱਲਬਾਤ ਹੋਈ, ਪ੍ਰਧਾਨ ਮੰਤਰੀ ਨਾਲ, ਉਹਨਾਂ ਨਾਲ ਕੁਝ ਖਾਸ ਗੱਲਬਾਤ ਹੋਈ, ਮਤਲਬ ਕੁਝ ਸਨਮਾਨ ਨੂੰ ਲੈ ਕੇ ਜਾਂ ਕੁਝ ਹੋਰ ਉਹਨਾਂ ਨੇ ਕੁਝ?
ਬਿਲਕੁਲ, ਤੁਹਾਡੇ ਲਈ ਬਹੁਤ ਵੱਡੀ ਗੱਲ ਹੁੰਦੀ ਆ ਕਿ ਇੱਕ ਪੰਜਾਬ ਸਰਕਾਰ ਜਾਂ ਇੰਡੀਅਨ ਗਵਰਨਮੈਂਟ ਦੇ ਆਪਣੇ ਪ੍ਰਾਈਮ ਮਿਨਿਸਟਰ ਸਾਨੂੰ ਆ ਕੇ ਇੰਨਾ ਹੌਸਲਾ ਦੇਣ, ਜਾਣ ਤੋਂ ਪਹਿਲਾਂ ਵੀ, ਆਉਣ ਤੇ ਵੀ ਮਿਲਣ, ਇੰਨੋਂ ਵੱਡੀ ਕੋਈ ਮਾਣ ਵਾਲੀ ਗੱਲ ਨਹੀਂ ਹੋ ਸਕਦੀ।
ਅੱਛਾ, ਇੱਕ ਤੁਹਾਡੇ ਜਿਹੜੇ ਸਰੂਪ ਦੀ ਖਾਸ ਚਰਚਾ ਹੋਈ ਹੈ ਹਨਾ, ਤੁਹਾਡੀ ਗੇਮ ਦੀ ਤਾਂ ਹੋਈ ਹੋਈ, ਉਸ ਦੇ ਨਾਲ ਤੁਹਾਡੇ ਸਰੂਪ ਦੀ ਖਾਸ ਚਰਚਾ ਹੋਈ ਕਿ ਨੌਜਵਾਨ ਮੁੰਡਾ, ਸਰਦਾਰ ਮੁੰਡਾ, ਇੱਥੋਂ ਤਾਂ ਤੁਹਾਨੂੰ ਸਾਰੇ ਤਕਰੀਬਨ ਜਾਣਦੇ ਸੀ। ਜਦੋਂ ਤੁਸੀਂ ਇੰਟਰਨੈਸ਼ਨਲੀ ਖੇਡੇ ਉੱਥੇ ਤਾਂ ਉੱਥੋਂ ਦੀ ਜਿਹੜੀ ਜਿਹੜੀ ਆਡੀਅੰਸ ਸੀ ਜਾਂ ਉੱਥੋਂ ਦੇ ਕੋਈ ਹੋਰ ਪਲੇਅਰ ਆਏ ਸੀ, ਕਿਉਂਕਿ ਪੈਰਿਸ ਓਲੰਪਿਕ 'ਚ ਬਹੁਤ ਸਾਰੇ ਪਲੇਅਰ ਨੇ ਪਾਰਟਿਸਿਪੇਟ ਕੀਤਾ, ਉਹਨਾਂ ਦਾ ਰਿਐਕਸ਼ਨ ਕੀ ਸੀਗਾ?
ਬਿਲਕੁਲ ਜੀ ਬਿਲਕੁਲ, ਸਾਰੇ ਬਹੁਤ ਮਾਣ ਸਤਿਕਾਰ ਕਰਦੇ ਆ ਇਸ ਚੀਜ਼ ਦਾ ਕਿ ਇਹ ਸਾਡਾ ਵਹਿਮ ਆ ਕਿ ਕਿਸੇ ਇਦਾਂ ਨਾ ਹੋਵੇ, ਉਦਾਂ ਨਾ ਹੋਵੇ, ਬਟ ਇਸ ਰੂਪ ਦਾ ਸਾਰੇ ਹੀ ਮਾਣ ਸਤਿਕਾਰ ਕਰਦੇ, ਤੁਹਾਨੂੰ ਕੋਈ ਵੀ ਮਿਲੇ ਤੇ ਉਹ ਇਹ ਸਤਿਕਾਰ ਵਾਲਾ ਹੀ ਇੱਕ ਰੂਪ ਆ, ਤੇ ਸਾਰੇ ਸਤਿਕਾਰ ਹੀ ਕਰਦੇ ਇਸ ਚੀਜ਼ ਦਾ ਜੀ।
ਠੀਕ ਹੈ। ਅੱਛਾ, ਤੁਹਾਨੂੰ ਕਦੇ ਕੋਈ ਪ੍ਰੈਕਟਿਸ ਕਰਨ ਦੇ ਵਿੱਚ ਜਾਂ ਪਹਿਲਾਂ ਜਦੋਂ ਤੁਸੀਂ ਖੇਡ ਰਹੇ ਹੋ ਜਾਂ ਜਦੋਂ ਤੋਂ ਸਕੂਲਿੰਗ ਹੋਈ ਜਾਂ ਕਾਲਜ ਦੇ ਵਿੱਚ ਗਏ, ਕਦੇ ਇਸ ਚੀਜ਼ ਨੂੰ ਲੈ ਕੇ ਕਦੀ ਕੋਈ ਪ੍ਰੋਬਲਮ ਆਈ ਹੋਵੇ ਕਿਸੇ ਵੀ ਤਰ੍ਹਾਂ ਦੀ? ਕਿਉਂਕਿ ਕਈ ਵਾਰ ਇਹ ਹੋ ਜਾਂਦਾ ਕਿ ਪਲੇਅਰ ਨੂੰ ਖਾਸ ਕਰਕੇ ਕੋਈ ਪ੍ਰੋਬਲਮ ਆ ਜਾਂਦੀ ਤਾਂ ਫਿਰ ਉਹਨੂੰ ਜਿਹੜਾ ਸਰੂਪ ਚੇਂਜ ਕਰਨਾ ਪੈਂਦਾ, ਕੋਈ ਉੱਦਾਂ ਦੀ ਚੈਲੰਜ ਆਇਆ ਹੋਵੇ?
ਨਹੀਂ ਜੀ ਨਹੀਂ, ਇਸ ਚੀਜ਼ ਦਾ ਤੇ ਕਦੀ ਵੀ ਕੋਈ ਚੈਲੰਜ ਨਹੀਂ ਆਇਆ। ਸਗੋਂ ਮੈਂ ਜਿੱਦਾਂ ਅੱਗੇ ਵੀ ਮੈਂਸ਼ਨ ਕੀਤਾ ਕਿ ਸਤਿਕਾਰ ਹੀ ਮਿਲਦਾ, ਔਰ I think ਇਹ ਬਹੁਤ ਵੱਡੀ ਗੱਲ ਆ ਕਿ ਜੇ ਆਪਣੇ ਗਾਂਹ ਵੀ ਬੱਚੇ ਜਿਹੜੇ ਆਪਣੇ ਕੇਸ ਤਾਂ ਰੱਖ ਕੇ ਆਪਣੀ ਕਮਿਊਨਿਟੀ 'ਚ ਰਹਿ ਕੇ ਆਪਣੇ ਦੇਸ਼ ਨੂੰ ਰਿਪਰੈਜ਼ੈਂਟ ਕਰਨ, ਤੇ ਤੁਹਾਡਾ ਦੇਸ਼ ਵੀ ਤੁਹਾਡੇ ਤੇ ਮਾਣ ਕਰਦਾ, ਤੁਹਾਡਾ ਕਮਿਊਨਿਟੀ ਵੀ ਤੇ ਤੁਹਾਡਾ ਪੰਜਾਬ ਵੀ ਤੁਹਾਡੇ ਤੇ ਮਾਣ ਕਰਦਾ।
ਅੱਛਾ, ਕੋਈ ਸਪੈਸ਼ਲ ਮੂਮੈਂਟ ਯਾਦ ਆ ਕੋਈ ਉੱਥੇ ਕੋਈ ਤੁਹਾਨੂੰ ਕੋਈ ਫੈਨ ਮਿਲਿਆ ਹੋਵੇ ਜਾਂ ਕੋਈ ਪਲੇਅਰ ਜਿਹਨੇ ਕੋਈ ਖਾਸ ਚਰਚਾ ਇਹਦੀ ਕੀਤੀ ਹੋਵੇ ਜਾਂ ਪੁੱਛਿਆ ਹੋਵੇ ਇਸ ਸਰੂਪ ਬਾਰੇ?
ਬਿਲਕੁਲ ਜੀ ਬਿਲਕੁਲ, ਬਹੁਤ ਲੋਕ ਪੁੱਛਦੇ ਆ, ਜਦੋਂ ਆਪਾਂ ਉਹਨਾਂ ਨੂੰ ਦੱਸਦੇ ਆ ਇਸ ਚੀਜ਼ ਤੇ ਸਰਚ ਵੀ ਕਰਦੇ ਆ ਉਹ, ਤੇ ਬਾਅਦ ਚ ਆ ਕੇ ਆਪਾਂ ਨੂੰ ਸਤਿਕਾਰ ਵੀ ਕਰਦੇ ਆ।
ਅੱਛਾ, ਇੱਕ ਲਾਸਟ ਸਵਾਲ ਹੈ, ਤੁਹਾਨੂੰ ਜਿਹੜਾ ਸਨਮਾਨ ਮਿਲਿਆ ਟੀਮ ਨੂੰ ਸਾਰੀ ਨੂੰ ਮਿਲਿਆ, ਪਰ ਇੰਡੀਵਿਜੂਅਲੀ ਜੇ ਮੈਂ ਗੱਲ ਕਰਾਂ ਤੁਹਾਡੇ ਪਿੰਡ ਦਾ ਜਾਂ ਜਿੱਥੇ ਤੁਸੀਂ ਰਹਿੰਦੇ ਹੋ ਉੱਥੇ ਕੀ ਮਾਹੌਲ ਹੈ ਖੇਡਾਂ ਦਾ, ਗਰਾਊਂਡ ਕਿਵੇਂ ਦਾ ਹੈ, ਜਾਂ ਤੁਸੀਂ ਕੋਈ ਉਸ ਬਾਰੇ ਕੋਈ ਗੱਲ ਕਰ ਰਹੇ ਹੋ ਸੀਐਮ ਸਾਹਿਬ ਨਾਲ ਜਾਂ ਖੇਡ ਮੰਤਰਾਲੇ ਨਾਲ ਕੁਝ ਲੈ ਉਸ ਇੰਪਰੂਵ ਕਰਨ ਦੇ ਬਾਰੇ?
ਬਿਲਕੁਲ ਜੀ ਬਿਲਕੁਲ, ਜਿੱਦਾਂ ਕਿ ਸਾਡੇ ਪਿੰਡ ਵਿੱਚ ਗਰਾਊਂਡ ਦੀ ਬਹੁਤ ਕਮੀ ਆ, ਸੋ ਮੈਂ ਗੱਲ ਕੀਤੀ ਹੋਈ ਆ ਸਾਰੇ ਆਪਣੇ ਮੰਤਰੀ ਸਾਹਿਬ ਨਾਲ, ਤੇ ਉਹਨਾਂ ਨੇ ਮੈਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਪਿੰਡ ਦੇ ਵਿੱਚ ਜ਼ਰੂਰ ਤੁਹਾਡੇ ਇੱਕ ਗਰਾਊਂਡ ਬਣਾਵਾਂਗੇ, ਕਿਉਂਕਿ ਕਿਤੇ ਨਾ ਕਿਤੇ ਜਿੱਥੇ
ਹੁਣ ਜਿੱਥੇ ਤੁਸੀਂ ਪ੍ਰੈਕਟਿਸ ਕਰਦੇ ਹੋ, ਜਿੱਥੇ ਤੁਸੀਂ ਖੇਡਦੇ ਹੋ ਜਾਂ ਜਿੱਥੇ ਪਹਿਲਾਂ ਤੁਸੀਂ ਪ੍ਰੈਕਟਿਸ ਕਰਦੇ ਰਹੇ ਇੱਥੋਂ ਤੱਕ ਪਹੁੰਚੇ ਹੋ, ਉਹ ਕਿੱਥੇ ਕਰਦੇ ਸੀਗੇ?
ਉਹ ਮੇਰੇ ਪਿੰਡ ਤੋਂ ਸੱਤ ਕਿਲੋਮੀਟਰ ਦੂਰ ਸੀਗਾ ਜੀ, ਤੇ ਉੱਥੇ ਜਾਈਦਾ ਸੀ, ਸਾਈਕਲ ਤੇ ਪ੍ਰੈਕਟਿਸ ਕਰਨ ਕਰਕੇ ਆ ਜਾਈਦਾ ਸੀ। ਹਾਂਜੀ।
ਤੇ ਹੁਣ ਵਿਸ਼ਵਾਸ ਦਵਾਇਆ ਵਾ ਅ, ਮੰਤਰੀ ਸਾਹਿਬ ਉਹਨਾਂ ਨੇ ਵੀ ਕਿ ਤੁਹਾਡੇ ਪਿੰਡ ਜ਼ਰੂਰ ਗਰਾਊਂਡ ਬਣੂਗੀ। ਮੈਂ ਕ- ਅ, ਆਸ ਕਰਦਾ ਕਿ ਜ਼ਰੂਰ ਛੇਤੀ ਕੰਮ ਹੋ ਜਾਊਗਾ।
ਇਸ ਤੋਂ ਅੱਗੇ ਦੀ ਕੀ ਪਲੈਨਿੰਗ ਹੈ ਹੁਣ? ਕਿਉਂਕਿ ਜਿਵੇਂ ਮੈਂ ਪੁੱਛ ਰਿਹਾ ਸੀ ਟੀਮ ਨੂੰ, ਸਾਰੀ ਟੀਮ ਕਹਿ ਰਹੀ ਕਿ ਅਸੀਂ ਤਾਂ ਅੱਗੇ ਫੋਕਸ ਸਾਡਾ ਗੋਲਡ ਦਾ ਹੀ ਸੀਗਾ ਔਰ ਅਸੀਂ ਤਗਮੇ ਦਾ ਜਿਹੜਾ ਉਹ ਕਲਰ ਚੇਂਜ ਕਰਨਾ।
ਬਿਲਕੁਲ ਜੀ ਬਿਲਕੁਲ, ਸੇਮ ਸਾਡਾ ਵੀ ਇਹੀ ਫੋਕਸ ਆ ਕਿ ਆਪਾਂ ਤਗਮੇ ਦਾ ਕਲਰ ਚੇਂਜ ਕਰੀਏ ਤੇ ਆਪਣੇ ਦੇਸ਼ ਦਾ ਤੇ ਆਪਣੇ ਪੰਜਾਬ ਦਾ, ਆਪਣੇ ਮਾਂ ਪਿਓ ਦਾ ਮਾਣ ਵਧਾਈਏ।
ਅੱਛਾ, ਇੱਕ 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 ਆਖਰੀ ਸਵਾਲ। ਇੱਕ ਸਰਪੰਚ ਸਾਹਿਬ ਕਹਿੰਦੇ ਸੀਗੇ ਕਿ ਜਦੋਂ ਸਾਡਾ ਕਿਤੇ ਮਨ ਡੋਲਦਾ ਜਾਂ ਸਾਨੂੰ ਮੈਡੀਟੇਸ਼ਨ ਦੀ ਲੋੜ ਹੁੰਦੀ ਹੈ, ਅਸੀਂ ਪਾਠ ਕਰ ਲੈਂਦੇ ਹਾਂ। ਤੁਹਾਡੀ ਜਿਹੜਾ ਜੇ ਮੈਂ ਗੱਲ ਕਰਾਂ ਡਾਈਟ, ਜਿਹੜੀ ਮੈਂਟਲੀ ਡਾਈਟ ਹੁੰਦੀ ਹੈ ਬੰਦੇ ਦੀ, ਹੈ ਨਾ, ਉਹ ਕੀ ਹੈ?
ਬਿਲਕੁਲ ਜੀ ਬਿਲਕੁਲ, ਪਰਮਾਤਮਾ ਹੀ ਮੈਂਟਲੀ ਰਾਈਟ ਆ। ਪਰਮਾਤਮਾ ਤੁਹਾਨੂੰ ਹੌਸਲਾ ਦੇਵੇ, ਤੁਹਾਨੂੰ ਸਟਰੋਂਗ ਕਰੇ, ਤਾਂ ਹੀ ਤੁਸੀਂ ਸਟਰੋਂਗ ਹੋ ਸਕਦੇ ਆ। ਬਾਕੀ ਪਰਿਵਾਰ ਜ਼ਰੂਰ ਸਾਥ ਦੇਣਾ ਚਾਹੀਦਾ। ਮੇਰਾ ਪਰਿਵਾਰ ਵੀ ਮੇਰੇ ਨਾਲ ਆ, ਸੋ ਮੈਨੂੰ ਇਸ ਚੀਜ਼ ਦੀ ਖੁਸ਼ੀ ਆ।
ਤਾਂ ਇਹ ਸਨ ਜਰਮਨਪ੍ਰੀਤ ਸਿੰਘ, ਜਿੱਥੇ ਇਹਨਾਂ ਦੀ ਇਹਨਾਂ ਦੇ ਪ੍ਰਦਰਸ਼ਨ ਹਾਕੀ ਦੇ ਵਿੱਚ ਪ੍ਰਦਰਸ਼ਨ ਕੀਤਾ ਉਸ ਬਾਰੇ ਇਹ ਚਰਚਾ ਦੇ ਵਿੱਚ ਰਹੇ, ਉੱਥੇ ਇਹਨਾਂ ਦਾ ਖਾਸ ਸਰੂਪ ਜਿਸ ਨੂੰ ਲੈ ਕੇ ਅਕਾਲ ਤਖਤ ਸਾਹਿਬ ਜਥੇਦਾਰ ਹੋਰਾਂ ਨੇ ਵੀ ਪੰਜ ਲੱਖ ਰੁਪਏ ਇਨਾਮ ਦੇਣ ਦੀ ਗੱਲ ਕੀਤੀ ਔਰ ਇਹ ਕਿਹਾ ਕਿ ਜਿਹੜੇ ਨੌਜਵਾਨਾਂ ਨੂੰ ਇਹਨਾਂ ਤੋਂ ਸੇਧ ਲੈਣੀ ਚਾਹੀਦੀ। ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਕਿਹਾ ਕਿ ਮੈਂ ਆਪਣੇ ਪਿੰਡ ਲਈ ਜ਼ਰੂਰ ਇਹ ਕਹਾਂਗਾ ਸਰਕਾਰ ਨੂੰ ਕਿ ਕੋਈ ਗਰਾਊਂਡ ਬਣਾਇਆ ਜਾਵੇ। ਹਾਲਾਂਕਿ ਸਰਕਾਰ ਵੱਲੋਂ ਵੀ ਉਹਨਾਂ ਨੂੰ ਇਹ ਜਿਹੜਾ ਭਰੋਸਾ ਦਿੱਤਾ ਗਿਆ। ਕੈਮਰਾ ਪਰਸਨ ਵਿਕਾਸ ਦੇ ਨਾਲ ਮਨਿੰਦਰ ਸ਼ੇਰਗਿੱਲ, ਚੰਡੀਗੜ੍ਹ।